12ਵੀਂ ਪੌੜੀ ਦੇ ਨਾਲ ਲੱਗਦੇ ਹੋਏ ਪਹਿਲੇ ਸ਼ਲੋਕ ਦੀ ਵਿਚਾਰ ਆਪਾਂ ਅੱਜ ਇਹਨਾਂ ਦੀਵਾਨਾਂ ਵਿੱਚ ਕਰਨੀ ਹੈ। ਇਹ ਪਾਵਨ ਸ਼ਲੋਕ ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਪਾਵਨ ਸ਼੍ਰੀ ਆਸਾ ਕੀ ਵਾਰ ਦੇ ਅੰਦਰ 24 ਪੌੜੀਆਂ ਨੇ ਔਰ ਇਹਨਾਂ 24 ਪੌੜੀਆਂ ਦੇ ਅੰਦਰ ਇਹ ਇੱਕੋ ਹੀ ਸ਼ਲੋਕ ਹੈ ਜਿਹਦੇ ਅੰਦਰ ਰਹਾਉ ਦੀ ਪੰਕਤੀ ਆਉਂਦੀ ਹੈ। ਆਪ ਜੀ ਦੇ ਧਿਆਨ ਗੋਚਰੇ ਜਾਣਕਾਰੀ ਲਈ ਇਹ ਬੇਨਤੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਟੋਟਲ 22 ਵਾਰਾਂ ਨੇ। ਜਿਵੇਂ ਆਸਾ ਕੀ ਵਾਰ ਹੈ ਨਾ, ਇਸ ਤਰ੍ਹਾਂ 22 ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਇਹਨਾਂ 22 ਵਾਰਾਂ ਦੇ ਅੰਦਰੋਂ ਸਿਰਫ 2 ਵਾਰਾਂ ਨੇ, ਇੱਕ ਰਾਮਕਲੀ ਕੀ ਵਾਰ, ਇੱਕ ਆਸਾ ਕੀ ਵਾਰ, ਜਿਹਦੇ ਅੰਦਰ ਰਹਾਉ ਦੀ ਪੰਕਤੀ ਆਉਂਦੀ ਹੈ। ਹੋਰ ਕਿਸੇ ਵਾਰ ਦੇ ਅੰਦਰ ਕੋਈ ਰਹਾਉ ਦੀ ਪੰਕਤੀ ਨਹੀਂ ਹੈ, ਸ਼ਲੋਕ ਤੇ ਪੌੜੀਆਂ ਨੇ। ਜਦੋਂ ਅਸੀਂ ਸ਼ਬਦਾਂ ਦਾ ਪਾਠ ਗੁਰਬਾਣੀ ਵਿੱਚੋਂ ਕਰਨੇ ਆ ਸਾਧ ਸੰਗਤ, ਤੇ ਅਮੂਮਨ ਸ਼ਬਦਾਂ ਦੇ ਵਿੱਚ ਸਤਿਗੁਰਾਂ ਨੇ ਇੱਕ ਬੰਦ ਰਹਾਉ ਦਾ ਰੱਖਿਆ ਹੁੰਦਾ ਹੈ। ਜਿਵੇਂ ਮੰਨ ਲਓ ਚਾਰ ਬੰਦਾਂ ਦਾ ਸ਼ਬਦ ਹੈ, ਆਪਾਂ ਚਾਰ ਪਦੇ ਕਹਿ ਦਿੰਦੇ ਹਾਂ, ਚੌਪਦੇ। ਉਹਨਾਂ ਵਿੱਚ ਸਤਿਗੁਰ ਨੇ ਇੱਕ ਬੰਦ ਜਿਹੜਾ ਹੈ ਉਹ ਰਹਾਉ ਦਾ ਰੱਖਿਆ। ਤਕਰੀਬਨ ਜਿੰਨੇ ਸ਼ਬਦ ਨੇ, ਜਿੱਥੇ ਅਸ਼ਟਪਦੀਆਂ ਨੇ, ਸ਼ੰਤ ਨੇ, ਉਹਨਾਂ ਦੀ ਤਰਤੀਬ ਕੁਝ ਵੱਖਰੀ ਹੈ। ਸਤਿਗੁਰ ਜੀ ਨੇ ਕਿਰਪਾ ਕਰਕੇ ਉਸ ਰਹਾਉ ਦੀ ਬੰਦ ਦੇ ਅੰਦਰ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਰਹਾਉ ਦਾ ਮਤਲਬ ਹੁੰਦਾ ਹੈ ਠਹਿਰਾਓ, ਰੁਕਣਾ। ਤੇ ਵਿਦਵਾਨਾਂ ਨੇ ਇਸ ਗੱਲ ਨੂੰ, ਇਸ ਸ਼ਬਦ ਨੂੰ ਲੈ ਕੇ ਰਾਏ ਸੰਸਾਰ ਵਿੱਚ ਰੱਖੀ ਹੈ ਕਿ ਸਤਿਗੁਰ ਜੀ ਜਦੋਂ ਰਹਾਉ ਦੀ ਪੰਕਤੀ ਵਰਤਦੇ ਆ ਨਾ ਬਾਣੀ ਦੇ ਅੰਦਰ, ਤੇ ਸਤਿਗੁਰ ਜੀ ਸਾਨੂੰ ਸਾਰਿਆਂ ਦਾ ਧਿਆਨ ਉਸ ਚੀਜ਼ ਵੱਲ ਕੇਂਦਰਿਤ ਕਰਦੇ ਨੇ ਵੀ ਇਸ ਸ਼ਬਦ ਦੇ ਅੰਦਰ ਇਸ ਪੰਕਤੀ ਨੂੰ ਥੋੜਾ ਧਿਆਨ ਨਾਲ ਪੜ੍ਹ ਕੇ, ਕਿਉਂਕਿ ਉਸ ਪੰਕਤੀ ਦੇ ਅੰਦਰ ਜਿਹੜਾ ਭਾਵ ਅਰਥ ਹੈ ਉਹਦੇ ਅਨੁਸਾਰ ਹੀ ਪੂਰੇ ਸ਼ਬਦ ਦੇ ਅਰਥਾਂ ਨੂੰ ਸਮਝਿਆ ਜਾ ਸਕਦਾ ਹੈ। ਖੈਰ, ਇਹ ਗੱਲਾਂ ਬੜੀਆਂ ਅੱਗੇ ਦੀਆਂ ਨੇ। ਅਸੀਂ ਅਜੋਕੇ ਸਮੇਂ ਦੇ ਅੰਦਰ ਸਿਰਫ ਗੁਰਬਾਣੀ ਦੀ ਮੂਲ ਜੀ ਵਿਚਾਰ ਨੂੰ ਸਮਝਣ ਦਾ ਯਤਨ ਹੀ ਕਰ ਲਈਏ ਤੇ ਸ਼ਾਇਦ ਮੇਰੇ ਖਿਆਲ 'ਚ ਬੜੀ ਵੱਡੀ ਗੱਲ ਹੈ।
ਕਿਉਂਕਿ ਇਹ ਗੱਲਾਂ ਤੇ ਹੁਣ ਇਹ ਕਿਹਾ ਜਾਂਦਾ ਨਾ ਵੀ ਇਹ ਤੇ ਵਿਦਵਾਨਾਂ ਦੀਆਂ ਗੱਲਾਂ ਨੇ। ਨਹੀਂ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਰਹੇ ਹਾਂ, ਸਹਿਜ ਪਾਠ ਕਰ ਰਹੇ ਹਾਂ, ਜੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਹਾਂ ਤੇ ਜਪਜੀ ਸਾਹਿਬ ਜੀ ਦੇ ਅਰਥ ਕਰਨੇ, ਅਰਥ ਸਮਝਣੇ, ਜਾਂ ਗੁਰਬਾਣੀ ਅੰਦਰੋਂ ਕਿਸੇ ਰਾਗ ਦੇ ਅੰਦਰੋਂ ਕਿਸੇ ਸ਼ਬਦ ਨੂੰ ਪੜ੍ਹਨਾ ਜਾਂ ਸਮਝਣਾ, ਇਹ ਕਿਸੇ ਵਿਦਵਾਨ ਦੇ ਲਈ ਸਤਿਗੁਰ ਨੇ ਨਹੀਂ ਉਚਾਰਨ ਕੀਤੀ ਸੀ ਬਾਣੀ। ਇਹ ਤੇ ਸਤਿਗੁਰ ਜੀ ਨੇ ਸਰਬੱਤਰ ਲਈ, ਹਰ ਜੀ ਲਈ, ਕੋਈ ਵੀ ਮਨੁੱਖ ਇਹਨੂੰ ਪੜ੍ਹੇ। ਤੁਸੀਂ ਬਚਨ ਪੜ੍ਹਦੇ ਹੋ ਨਾ ਸਾਹਿਬ ਦੀ ਬਾਣੀ ਵਿੱਚੋਂ, ਜੇ ਕੋ ਖਾਵੇ ਜੇ ਕੋ ਭੁੰਚੈ। ਪਾਤਸ਼ਾਹ ਕਹਿੰਦੇ ਨੇ ਜੇਕਰ ਕੋਈ ਖਾਵੇਗਾ, ਫਿਰ ਜੇ ਖਾ ਕੇ ਉਹਨੂੰ ਭੁੰਚੇਗਾ। ਪਚਾਣਾ ਬੜਾ ਔਖਾ ਹੈ। ਖਾਣ ਨੂੰ ਤੇ ਕਈ ਵਾਰੀ ਬੰਦਾ ਖਾ ਵੀ ਲੈਂਦਾ ਹੈ, ਕਿਉਂਕਿ ਜਿਹੜੀ ਸੰਸਾਰ ਦੇ ਪਦਾਰਥ ਨੇ ਨਾ, ਉਹ ਜਦੋਂ ਰਸਨਾ ਦੇ ਰੱਖੇ ਜਾਂਦੇ ਨੇ ਤੇ ਉਹਨਾਂ ਦਾ ਸਵਾਦ ਕਈ ਵਾਰੀ ਇੰਨਾ ਹੁੰਦਾ ਹੈ ਕਿ ਬੰਦੇ ਨੂੰ ਚੇਤਾ ਭੁੱਲ ਜਾਂਦਾ ਵੀ ਉਹ ਜਿੰਨਾ ਉਹਦਾ ਹਾਜ਼ਮਾ ਉਦੋਂ ਵੱਧ ਕੇ ਖਾ ਲੈਂਦਾ, ਫਿਰ ਬਾਅਦ ਵਿੱਚ ਪਰੇਸ਼ਾਨ ਹੁੰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਖਾਣਾ ਤੇ ਭੁੰਚਣਾ ਦੋ ਚੀਜ਼ਾਂ ਨੇ। ਗੁਰਬਾਣੀ ਨੂੰ ਕਿਸੇ ਵਜ਼ਦ ਵਿੱਚ ਆ ਕੇ, ਕਿਸੇ ਲਾਲਚ ਵਿੱਚ ਆ ਕੇ ਮੈਂ ਆਖਾਂ ਵੀ ਮੈਂ ਪੜ੍ਹ ਲਿਆ, ਪਰ ਪੜ੍ਹਨ ਦੇ ਨਾਲ ਨਾਲ ਸਤਿਗੁਰ ਕਹਿੰਦੇ ਨੇ ਉਹਨੂੰ ਭੁੰਚਣਾ ਬੜਾ ਜ਼ਰੂਰੀ ਹੈ। ਜਿੰਨਾ ਖਾਧਾ ਹੈ ਉਹਨੂੰ ਅੰਦਰ ਪਚਾ ਲਈਏ। ਜੇ ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹੀਏ ਤੇ ਉਹਨੂੰ ਸਮਝ ਲਈਏ, ਪਚਾ ਲਈਏ ਉਹਨੂੰ ਆਪਣੇ ਜੀਵਨ ਵਿੱਚ। ਖੈਰ, ਇੱਥੇ ਸਤਿਗੁਰ ਨੇ ਇੱਕ ਰਹਾਉ ਦੀ ਪੰਕਤੀ ਜਿਹੜੀ ਬਿਆਨ ਕੀਤੀ ਹੈ, ਸਾਹਿਬ ਜੀ ਉਹਦੇ ਵਿੱਚ ਬਖਸ਼ਿਸ਼ ਕਰਦੇ ਨੇ, ਬਲਿਹਾਰੀ ਕੁਦਰਤ ਵਸਿਆ। ਇਸ 12ਵੀਂ ਪੌੜੀ ਦੇ ਅੰਦਰ ਚਾਰ ਸ਼ਲੋਕ ਨੇ। ਪਹਿਲਾ ਸ਼ਲੋਕ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਜਿਹੜਾ ਆਪਾਂ ਅੱਜ ਵਿਚਾਰਨ ਲੱਗੇ ਹਾਂ। ਤਿੰਨ ਸ਼ਲੋਕ ਇਸ ਤੋਂ ਅੱਗੇ ਹੋਰ ਨੇ ਜਿਹੜੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਉਚਾਰਨ ਨੇ। ਉਸ ਤੋਂ ਬਾਅਦ ਫਿਰ ਪੌੜੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਬਲਿਹਾਰੀ ਕੁਦਰਤ ਵਸਿਆ। ਮੈਂ ਬਲਿਹਾਰ ਜਾਨਾ, ਸਦਕੇ ਜਾਨਾ, ਕੁਰਬਾਨ ਜਾਨਾ ਉਸ ਪ੍ਰਮਾਤਮਾ ਤੋਂ ਜਿਹੜਾ ਕੁਦਰਤ ਵਸਿਆ, ਜਿਹੜਾ ਕੁਦਰਤ ਦੇ ਵਿੱਚ ਵਸਿਆ ਹੋਇਆ। ਕੁਦਰਤ ਦੇ ਤੱਤੇ ਨੂੰ ਸਿਹਾਰੀ ਹੈ, ਸੰਬੰਧਕੀ ਸ਼ਬਦ ਹੈ ਕੁਦਰਤ ਵਿੱਚ। ਇਹ ਛੋਟੇ ਛੋਟੇ ਨੁਕਤੇ ਗੁਰਬਾਣੀ ਨੂੰ ਪੜ੍ਹਦਿਆਂ ਸਮਝਣੇ ਬੜੇ ਜ਼ਰੂਰੀ ਨੇ। ਪਰ ਤਾਂ ਜੇ ਸਾਡੇ ਅੰਦਰ ਲਾਲਸਾ ਹੈ, ਜਗਿਆਸਾ ਹੈ, ਅਸੀਂ ਗੁਰਬਾਣੀ ਨੂੰ ਸਮਝੀਏ। ਤੇ ਜੇ ਰੋਟੀਆਂ ਕਾਰਨ ਪੂਰੇ ਤਾਲ ਹੈ ਤੇ ਫਿਰ ਗੱਡੀ ਚੱਲ ਰਹੀ ਹੈ ਸੰਸਾਰ ਦੀ, ਆਪਾਂ ਵੀ ਚਲਾਈ ਜਾ ਰਹੇ ਹਾਂ। ਦਾਤਾ ਜੀ ਕਹਿੰਦੇ ਨੇ ਬਲਿਹਾਰੀ, ਬਲਿਹਾਰ ਜਾਨਾ, ਸਦਕੇ ਜਾਨਾ, ਕੁਰਬਾਨ ਜਾਨਾ ਮੈਂ ਕੁਦਰਤ ਵਸਿਆ, ਉਸ ਪ੍ਰਮਾਤਮਾ ਤੋਂ ਸਦਕੇ ਜਾਨਾ ਜਿਹੜਾ ਕੁਦਰਤ ਦੇ ਵਿੱਚ ਵਸਿਆ ਹੋਇਆ। ਉਹ ਕੁਦਰਤ ਤੋਂ ਵੱਖ ਨਹੀਂ ਹੈ।
ਪਰਮਾਤਮਾ ਕੁਦਰਤ ਤੋਂ ਵੱਖ ਨਹੀਂ ਹੈ। ਜਿੰਨਾ ਕੁਝ ਉਹਨੇ ਕੁਦਰਤ ਵਿੱਚ ਪੈਦਾ ਕੀਤਾ ਹੈ, ਉਹ ਆਪਣੀ ਕੁਦਰਤ ਦੇ ਨਾਲ ਹੈ। ਤੁਸੀਂ ਜਦੋਂ ਮੂਲ ਮੰਤਰ ਪੜ੍ਹਦੇ ਹੋ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ, ਉਹਦੇ ਅੰਦਰ ਸਤਿਗੁਰੂ ਜੀ ਜ਼ਿਕਰ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਨਾ, ਕਰਤਾ ਪੁਰਖ। ਕਰਤਾ ਦਾ ਮਤਲਬ ਹੈ ਕ੍ਰੀਏਟਰ, ਬਣਾਉਣ ਵਾਲਾ, ਜਿਨੇ ਕੁਦਰਤ ਨੂੰ ਸਾਜਿਆ। ਤੇ ਪੁਰਖ ਦਾ ਮਤਲਬ ਹੈ ਆਪਣੀ ਇਸ ਕ੍ਰੀਏਸ਼ਨ ਦੇ ਅੰਦਰ ਉਹ ਵਸਿਆ ਹੋਇਆ ਹੈ, ਮਤਲਬ ਆਪਣੇ ਆਪ ਨੂੰ ਉਹਨੇ ਇਸ ਕੁਦਰਤ ਤੋਂ ਵੱਖ ਨਹੀਂ ਰੱਖਿਆ, ਉਹ ਹਰ ਚੀਜ਼ ਦੇ ਅੰਦਰ ਮੌਜੂਦ ਹੈ। ਜਿੱਦਣ ਸਮਝ ਆ ਜਾਂਦੀ ਹੈ ਨਾ, ਦੇਖੋ ਜਿਨ੍ਹਾਂ ਨੇ ਰੱਬ ਵਾਲੇ ਪਾਸੇ ਆਪਣੀ ਸੁਰਤ ਜੋੜੀ ਹੈ ਨਾ, ਉਹਨਾਂ ਕੁਦਰਤ ਨੂੰ ਬੜਾ ਨੇਕ ਕੀਤਾ, ਉਹਨਾਂ ਕੁਦਰਤ ਨੂੰ ਬੜਾ ਪਿਆਰ ਕੀਤਾ। ਤੁਸੀਂ ਕਿਸੇ ਵੀ ਐਸੇ ਮਨੁੱਖ ਨੂੰ ਵੇਖ ਲਓ ਜਿਹੜਾ ਪ੍ਰਮਾਤਮਾ ਦੇ ਮਾਰਗ ਵੱਲ ਚੱਲਿਆ, ਉਹ ਕੁਦਰਤ ਦੇ ਬੜੇ ਨੇੜੇ ਹੋਇਆ, ਕੁਦਰਤ ਦੇ ਬੜੇ ਨੇੜੇ ਹੋ ਕੇ ਉਹਨੇ ਜੀਵਨ ਜੀਆ। ਜਿੰਨਾ ਬੰਦਾ ਕੁਦਰਤ ਤੋਂ ਦੂਰ ਗਿਆ ਹੈ, ਮੈਟੀਰੀਅਲਿਜ਼ਮ ਵੱਲ ਵਧਿਆ ਹੈ, ਪਦਾਰਥਾਂ ਵੱਲ ਵਧਿਆ ਹੈ, ਪਦਾਰਥ ਬੜੇ ਜੋੜ ਲਏ ਆਪਾਂ ਸਾਰਿਆਂ ਨੇ। ਦੇਖੋ ਸੰਸਾਰ ਕਿੱਥੇ ਖੜਾ ਹੈ। ਆਪਾਂ ਆਪਣੇ ਮੁਲਕ ਦੀ ਗੱਲ ਕਰੀਏ, ਆਪਾਂ ਤੇ ਅਜੇ ਬੜੇ ਪਿੱਛੇ ਹਾਂ। ਜੇ ਤੁਸੀਂ ਕਿਸੇ ਹੋਰ ਡਿਵੈਲਪ ਕੰਟਰੀ ਵੱਲ ਜਾਂਦੇ ਹੋ, ਤੁਸੀਂ ਚਾਈਨਾ ਜਾਂਦੇ ਹੋ, ਤੁਸੀਂ ਜਾਪਾਨ ਜਾਂਦੇ ਹੋ, ਤੁਹਾਨੂੰ ਇੰਜ ਲੱਗਦਾ ਵੀ ਸ਼ਾਇਦ ਅਸੀਂ ਕਿਤੇ 50 60 ਸਾਲ 100 ਸਾਲ ਪਿੱਛੇ ਹੀ ਤੁਰੇ ਫਿਰਦੇ ਹਾਂ ਅਜੇ, ਉਹ ਬਹੁਤ ਅੱਗੇ ਨੇ। ਪਰ ਦੇਖੋ ਇੰਨਾ ਅੱਗੇ ਜਾ ਕੇ, ਇੰਨਾ ਮੈਟੀਰੀਅਲਿਜ਼ਮ ਵਿੱਚ ਜੀ ਕੇ ਵੀ, ਇੰਨਾ ਆਪਣੇ ਆਪ ਨੂੰ ਅੱਗੇ ਲਿਜਾ ਕੇ ਵੀ, ਦਾਤਾ ਜੀ ਕਹਿੰਦੇ ਨੇ ਕਿ ਇੰਨੇ ਦੇ ਵਿੱਚ ਬੰਦਾ ਸੁਖੀ ਹੈ, ਸੈਟੀਸਫਾਈਡ ਹੈ ਬੰਦਾ ਆਪਣੇ ਅੰਦਰੋਂ ਵੀ ਹਾਂ ਠੀਕ ਹੈ, ਮੈਨੂੰ ਬਹੁਤ ਮਿਲ ਗਿਆ। ਨਹੀਂ, ਦਾਤਾ ਜੀ ਇਹੀ ਗੱਲ ਕਰਨੀ ਚਾਹੁੰਦੇ ਨੇ। ਸਾਹਿਬ ਕਹਿੰਦੇ ਨੇ ਜਿਹੜਾ ਕੁਦਰਤ ਦੇ ਨੇੜੇ ਹੁੰਦਾ ਉਹ ਸੰਤੋਖੀ ਹੁੰਦਾ ਹੈ, ਸਬਰ ਵਿੱਚ ਹੁੰਦਾ ਹੈ। ਉਹਦੇ ਜੀਵਨ ਵਿੱਚ ਸੰਸਾਰ ਦਾ ਫੋਕਟ ਨਹੀਂ ਹੈ, ਉਹਦੇ ਜੀਵਨ ਦੇ ਵਿੱਚ ਦੁਨਿਆਵੀ ਝੂਠ ਨਹੀਂ ਹੈ। ਉਹ ਬੜਾ ਸੱਚ ਔਰ ਬੜੇ ਸਬਰ ਨਾਲ ਜੀਵਨ ਜੀਂਦਾ ਜਿਹੜਾ ਕੁਦਰਤ ਦੇ ਨੇੜੇ ਹੁੰਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਮੈਂ ਵੀ ਕਰ ਲੈਣਾ, ਤੁਸੀਂ ਵੀ ਸੁਣ ਲੈਂਦੇ ਹੋ, ਕਰ ਵੀ ਲੈਂਦੇ ਹੋ, ਪਰ ਧਿਆਨ ਦੇਣਾ ਜਦੋਂ ਬਾਬੇ ਨਾਨਕ ਦੇ ਜੀਵਨ ਨੂੰ ਸਮਝਦੇ ਹੋ, ਹਰ ਇੱਕ ਬੰਦੇ ਦੀ ਲਾਲਸਾ ਹੁੰਦੀ ਹੈ ਨਾ, ਬੱਚਾ ਘਰ ਵਿੱਚ ਕੁਝ ਨਾ ਕਰਦਾ ਹੋਵੇ ਤੇ ਘਰ ਦੇ ਜੀ ਕਹਿੰਦੇ ਨੇ ਜੀ ਇਹਨੂੰ ਪੰਜਾਲੀ ਪਾ ਦਿਓ, ਵਿਆਹ ਕਰ ਦਿਓ, ਹੁੰਦਾ ਜ਼ਿੰਮੇਦਾਰੀਆਂ ਪੈਣਗੀਆਂ ਤੇ ਕੰਮ ਵੀ ਕਰੇਗਾ, ਇਹ ਕਹਿੰਦੇ ਆ ਨਾ ਜੀ। ਫਿਰ ਜਦੋਂ ਜ਼ਿੰਮੇਦਾਰੀਆਂ ਪੈ ਜਾਂਦੀਆਂ ਨੇ, ਘਰ ਵਿੱਚ ਪੁੱਤਰ ਧੀ ਹੋ ਜਾਂਦੇ ਨੇ, ਫਿਰ ਬੰਦਾ ਬੜੀ ਜ਼ਿੰਮੇਦਾਰੀ ਨਾਲ ਆਪਣੀ ਰਿਸਪੌਂਸਿਬਿਲਟੀ ਨੂੰ ਨਿਭਾਉਂਦਾ ਹੈ, ਆਪਣੀਆਂ ਜ਼ਿੰਮੇਦਾਰੀਆਂ ਵੱਲ ਅੱਗੇ ਵੱਧਦਾ ਹੈ। ਥੋੜਾ ਜਿਹਾ ਧਿਆਨ ਦਿਓ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਵੇਖੋ। ਸਤਿਗੁਰ ਪਾਤਸ਼ਾਹ ਜੀ, ਦਾਤਾ ਜੀ ਦੇ ਕੋਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਕਿੰਨਾ ਵੈਲ ਸੈਟਲਡ ਫੈਮਿਲੀ ਹੈ ਬਾਬੇ ਨਾਨਕ ਦੀ, ਜਦੋਂ ਤੁਸੀਂ ਵੇਖਦੇ ਹੋ ਤੇ ਮਤਲਬ ਪਿਤਾ ਇੰਨੇ ਉੱਚੇ ਰੁਤਬੇ ਤੇ, ਪਿਤਾ ਚਾਹੇ ਤੇ ਆਪਣੇ ਪੁੱਤਰ ਨੂੰ ਕੀ ਨਹੀਂ ਬਣਾ ਸਕਦਾ। ਰਾਏ ਬੁਲਾਰ ਜਿਹੜਾ ਉਸ ਨਗਰ ਦਾ ਏਡਾ ਧਨਾਢ ਬੰਦਾ, ਜਿਹਦੇ ਨਾਂ ਤੇ ਉਹ ਨਗਰ ਵਸਦਾ ਸੀ, ਜਿਹਦੇ ਬਜ਼ੁਰਗਾਂ ਦੇ ਨਾਂ ਤੇ, ਬਾਬੇ ਨਾਨਕ ਦੇ ਨਾਂ ਤੇ ਤੇ ਬਾਅਦ ਵਿੱਚ ਹੋਇਆ ਨਾ ਨਨਕਾਣਾ ਸਾਹਿਬ, ਪਰ ਜਿਹਦੇ ਵੱਡਿਆਂ ਦੇ ਨਾਂ ਤੇ ਉਹ ਨਗਰ ਵਸਦਾ ਸੀ, ਉਹ ਬਾਬੇ ਨਾਨਕ ਦਾ ਮੁਰੀਦ ਹੈ। ਉਹ ਬਾਬੇ ਨਾਨਕ ਦਾ ਇੰਨਾ ਮੁਰੀਦ ਹੈ, ਇੰਨਾ ਮੁਰੀਦ ਹੈ ਵੀ ਉਹ ਆਪਣੀ ਪੂਰੀ ਜ਼ਮੀਨ ਦੇ ਵਿੱਚੋਂ 1500 ਮੁਰੱਬਿਆਂ ਦੇ ਵਿੱਚੋਂ 750 ਮੁਰੱਬੇ ਬਾਬੇ ਨਾਨਕ ਨੂੰ ਹੀ ਦੇ ਦਿੰਦਾ ਹੈ ਕਿ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ। ਹੁਣ ਦੇਖੋ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਗੁਰੂ ਨਾਨਕ ਪਾਤਸ਼ਾਹ ਜੀ ਕੁਦਰਤ ਦੇ ਕਿੰਨੇ ਨੇੜੇ ਨੇ। ਹੈ ਸਤਿਗੁਰਾਂ ਦੇ ਅੰਦਰ ਵੀ ਲਾਲਚ ਕਿਸੇ ਚੀਜ਼ ਦਾ? ਦੁਨੀਆ ਨੂੰ ਸਤਿਗੁਰੂ ਜੀ ਫਿਰ ਕੀ ਦੇਣ ਜਾਂਦੇ ਨੇ? ਸੱਚ ਦਾ ਹੋਕਾ ਦੇਣ ਜਾਂਦੇ ਨੇ। ਲੋਕਾਂ ਨੂੰ ਉਹੀ ਜੀਵਨ ਜਾਂਚ ਦੇਣ ਜਾਂਦੇ ਨੇ ਸਤਿਗੁਰੂ ਜੀ ਥਾਂ ਪਰ ਥਾਂ ਤੇ ਜਾ ਕੇ ਵੀ ਨਹੀਂ, ਦੁਨੀਆ ਦੇ ਲੋਕੋ, ਇੰਨੀ ਸੰਸਾਰ ਦੀ ਭੱਜ ਦੌੜ ਦੇ ਵਿੱਚੋਂ ਆਨੰਦ ਨਹੀਂ ਜੇ ਮਿਲਣਾ। ਤੁਸੀਂ ਐਮਨਾਬਾਦ ਦੀ ਧਰਤੀ ਤੇ ਆਪਣੀ ਸੁਰਤ ਲੈ ਕੇ ਜਾਓ। ਬਾਬਾ ਨਾਨਕ ਜੀ ਜਦੋਂ ਪਹਿਲੀ ਉਦਾਸੀ ਵਿੱਚ ਗਏ ਨਾ ਐਮਨਾਬਾਦ ਦੀ ਧਰਤੀ ਤੇ, ਪਾਤਸ਼ਾਹ ਜੀ ਕੀ ਵੇਖਦੇ ਨੇ? ਜਿਹੜੇ ਉੱਥੋਂ ਦੇ ਬਾਸ਼ਿੰਦੇ ਨੇ, ਜਿਹੜੇ ਉੱਥੋਂ ਦੇ ਲੋਕ ਨੇ, ਉਹ ਬੜੇ ਵਿਲਾਸੀਨ। ਵਿਲਾਸੀਨ ਕਹਿੰਦੇ ਨੇ ਜਿਹਨੂੰ ਸਤਿਗੁਰੂ ਇੱਥੇ ਕਹਿੰਦੇ ਨੇ ਨਾ ਕਿ ਦੁੱਖ ਦਾਰੂ ਸੁਖ ਰੋਗ ਭਇਆ, ਸੁਖ ਰੋਗ ਭਇਆ। ਬੜੀ ਬੜੀ ਸਤਿਗੁਰ ਨੇ ਵਿਚਿੱਤਰ ਗੱਲ ਕੀਤੀ ਇਸ ਪੰਕਤੀ ਦੇ ਅੰਦਰ। ਪਾਤਸ਼ਾਹ ਜੀ ਕਹਿੰਦੇ ਨੇ ਦੁੱਖ ਦਾਰੂ ਹੈ, ਸੁਖ ਰੋਗ ਹੈ। ਮਤਲਬ ਜਿਹੜਾ ਸੁੱਖ ਹੈ, ਜਿਹਨੂੰ ਬੰਦੇ ਆਪਾਂ ਸਾਰੇ ਮੰਗਣੇ ਪਏ ਆ ਗੁਰੂ ਕੋਲ ਆ ਕੇ, ਹਰ ਬੰਦਾ ਮੰਗਦਾ ਮੈਨੂੰ ਸੁੱਖ ਚਾਹੀਦਾ, ਮੈਨੂੰ ਸੁੱਖ, ਹਰ ਬੰਦੇ ਨੂੰ ਸੁੱਖ ਦੀ ਲਾਲਚ ਹੈ। ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਸੁੱਖ ਤੇ ਰੋਗ ਹੈ। ਹੁਣ ਦਾਤਾ ਜੀ ਨੇ ਜਿਹੜੀ ਗੱਲ ਸਮਝਾਈ ਹੈ, ਹੁਣ ਜਦੋਂ ਪਾਤਸ਼ਾਹ ਐਮਨਾਬਾਦ ਦੀ ਧਰਤੀ ਤੇ ਗਏ ਨਾ ਬਾਬਾ ਨਾਨਕ ਜੀ, ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦਾ ਜੀਵਨ ਵੇਖਿਆ, ਬੜੇ ਵਿਲਾਸੀ, ਬੜੇ ਵਿਲਾਸੀ, ਨੌਕਰ ਚਾਕਰ ਰੱਖੇ ਹੋਏ ਨੇ, ਕੰਮ ਕਰਦੇ ਨੇ। ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਜੀਵਨ ਨੂੰ ਵੇਖ ਕੇ ਉਹਨਾਂ ਨੂੰ ਕਹਿੰਦੇ ਨੇ, ਭਲਿਓ, ਆਪਣੇ ਜੀਵਨ ਨੂੰ ਥੋੜਾ ਬੈਲੈਂਸ ਕਰੋ। ਕਹਿੰਦੇ ਕੀ ਹੋ ਗਿਆ? ਸਭ ਬਾਬਾ ਨਾਨਕ ਜੀ ਕਹਿੰਦੇ ਇੰਨੇ ਵਿਲਾਸੀਨ ਹੋ ਕੇ ਨਾ ਜੀਓ, ਪਤਾ ਹੈ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਕੱਲ ਨੂੰ ਕੀ ਕੁਝ ਵਾਪਰਨਾ ਹੈ? ਪਾਤਸ਼ਾਹ ਜੀ ਨੇ ਐਗਜ਼ਾਮਪਲ ਦਿੱਤੀ। ਦਾਤਾ ਜੀ ਕਹਿੰਦੇ ਨੇ ਬਾਬਰ ਜਿਹੜਾ ਹੈ ਨਾ ਬਾਬਰ, ਉਹ ਆਪਣੀਆਂ ਫੌਜਾਂ ਦੇ ਨਾਲ ਇਸ ਥਾਂ ਤੇ, ਇਸ ਖਿੱਤੇ ਦੇ ਅੰਦਰ ਆ ਚੁੱਕਾ ਹੈ। ਜੇ ਅੱਜ ਤੁਸੀਂ ਨਾ ਸੰਭਲੇ ਨਾ ਤੇ ਕੱਲ ਨੂੰ ਉਹਨੇ ਤੁਹਾਡੇ ਨਾਲ ਜੋ ਕਰਨਾ ਹੈ, ਤੁਹਾਨੂੰ ਫਿਰ ਬਾਅਦ ਵਿੱਚ ਬੜਾ ਪਛਤਾਵਾ ਹੋਣਾ ਉਹਨਾਂ ਚੀਜ਼ਾਂ ਦਾ। ਤੇ ਉਹਨਾਂ ਬੰਦਿਆਂ ਨੇ ਪਤਾ ਕੀ ਆਖਿਆ ਬਾਬੇ ਨਾਨਕ ਨੂੰ ਮਜ਼ਾਕ ਕਰਦੇ ਹੋਇਆਂ, ਕੀ ਹੋਇਆ ਜੇ ਬਾਬਰ ਆ ਗਿਆ? ਸਾਡੇ ਕੋਲੋਂ ਧਾਰਮਿਕ ਆਗੂ ਨੇ, ਪੰਡਤ ਨੇ, ਮੌਲਵੀ ਨੇ, ਇਹ ਮੰਤਰ ਪੜ੍ਹਨਗੇ, ਬਾਬਰ ਦੀਆਂ ਸੈਨਾ, ਬਾਬਰ ਦੀਆਂ ਫੌਜਾਂ ਨੂੰ ਅਸੀਂ ਅੰਨ੍ਹਿਆ ਕਰ ਦਿਆਂਗੇ, ਕੀ ਕਰ ਲੇਗਾ ਬਾਬਰ? ਪਰ ਧਿਆਨ ਦੇਣਾ, ਸਾਹਿਬ ਦੀ ਬਾਣੀ ਕਹਿੰਦੀ ਏ, ਕਹਾਂ ਸੋ ਬੇਲ ਤਬੇਲਾ ਘੋੜੇ, ਕਹਾਂ ਪੇਰੀ ਸ਼ਹਿਨਾਈ।
ਦਾਤਾ ਜੀ ਕਹਿੰਦੇ ਨੇ ਦੱਸੋ, ਜਿੱਦਣ ਬਾਬਰ ਆਇਆ, ਪਾਤਸ਼ਾਹ ਜੀ ਕਹਿੰਦੇ ਨੇ ਉਹਨੇ ਕੀ ਕੁਝ ਨਹੀਂ ਕੀਤਾ। ਉਹਨੇ ਔਰਤਾਂ ਦੇ ਗਲਾਂ ਦੇ ਵਿੱਚ ਉਹਨਾਂ ਦੀ ਕੇਸ ਮੁੰਨ ਕੇ, ਉਹਨਾਂ ਦੇ ਰੱਸੇ ਬਣਾ ਕੇ ਉਹਨਾਂ ਦੇ ਗਲਾਂ ਦੇ ਵਿੱਚ ਪਾ ਕੇ ਘਸੀਟਿਆ ਉਹਨਾਂ ਨੂੰ, ਬੰਦਿਆਂ ਨੂੰ, ਬੱਚਿਆਂ ਨੂੰ, ਲੋਕਾਂ ਨੂੰ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ। ਬਾਬਾ ਨਾਨਕ ਜੀ ਕਹਿੰਦੇ ਨੇ ਭਲਿਓ, ਅੱਜ ਤੁਹਾਡੀਆਂ ਬੰਦੂਕਾਂ ਕਿੱਥੇ ਗਈਆਂ ਜਿਹੜੀਆਂ ਕਿ ਜਿਨ੍ਹਾਂ ਤੇ ਮਾਣ ਕਰਕੇ ਕਹਿੰਦੇ ਸੀ? ਕੋਈ ਨਹੀਂ ਚੱਲੀ, ਸਭ ਬੰਦ, ਚਿਰੜ ਚਿਰੜ ਕਰਕੇ ਜਿਵੇਂ ਬੱਚੇ ਪਟਾਕੇ ਚਲਾਉਂਦੇ ਆ ਨਾ, ਬੰਦ ਹੋ ਗਈਆਂ, ਕਿਉਂਕਿ ਵਿਲਾਸੀਨਤਾ ਵਿੱਚ ਜੀ ਰਹੇ ਸਨ, ਪਤਾ ਨਹੀਂ। ਸਤਿਗੁਰ ਇਹੀ ਗੱਲ ਕਰਦੇ ਨੇ, ਦਾਤਾ ਕਹਿੰਦੇ ਨੇ ਜੇ ਜੀਵਨ ਦੇ ਅੰਦਰ ਇੱਕ ਪਾਸਾ ਲੈ ਕੇ ਚੱਲੋਗੇ ਨਾ, ਤੇ ਦਾਤਾ ਜੀ ਕਹਿੰਦੇ ਨੇ ਫਿਰ ਸਦਾ ਜੀਵਨ ਦੇ ਅੰਦਰ ਦੁਖੀ ਹੋਵੋਗੇ, ਉਹ ਚੀਜ਼ ਤੁਹਾਡੇ ਲਈ ਰੋਗ ਬਣ ਜਾਏਗੀ। ਇਸ ਕਰਕੇ ਜੀਵਨ ਦੇ ਅੰਦਰ ਕੁਦਰਤ ਨੇ ਸਾਨੂੰ ਜੀਵਨ ਦੇ ਅੰਦਰ ਦੋਨੋਂ ਚੀਜ਼ਾਂ ਦਿੱਤੀਆਂ ਨੇ। ਪਾਤਸ਼ਾਹ ਜੀ ਨੇ ਤਾਂ ਹੀ ਬਾਣੀ ਵਿੱਚ ਆਖਿਆ, ਸਾਹਿਬ ਕਹਿੰਦੇ ਨੇ, ਮੇਰੇ ਮਾਲਕ ਜੀ ਦਾ ਬਚਨ ਹੈ, ਪਾਤਸ਼ਾਹ ਕਹਿੰਦੇ ਨੇ ਸੁਖ ਨਾਹੀ, ਮੇਰੇ ਮਾਲਕ ਜੀ ਜਦੋਂ ਸਮਝ ਆ ਜਾਏ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਫਿਰ ਬੰਦਾ ਦੁੱਖ ਤੋਂ ਇੰਨਾ ਉੱਪਰ ਉੱਠ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਗੱਲ ਤੇ ਮੰਨਣ ਦੀ ਹੈ, ਗੱਲ ਤੇ ਆਪਣੇ ਆਪ ਨੂੰ ਉਸ ਅਵਸਥਾ ਦੇ ਵਿੱਚ ਲਿਜਾ ਕੇ ਮਹਿਸੂਸ ਕਰਨ ਦੀ ਹੈ। ਜਦੋਂ ਨਹੀਂ ਕਰਾਂਗੇ ਬੜਾ ਔਖਾ ਹੈ। ਅੱਜ ਦੇ ਸਮੇਂ ਦੇ ਅੰਦਰ ਇਹ ਚੀਜ਼ਾਂ ਸਮਝਣੀਆਂ ਬੜੀਆਂ ਜ਼ਰੂਰੀ ਨੇ, ਖਾਸ ਕਰਕੇ ਜਦੋਂ ਆਪਾਂ ਆਪਣੇ ਯੰਗ ਜਨਰੇਸ਼ਨ ਨੌਜਵਾਨਾਂ ਵੱਲ ਵੇਖਦੇ ਹਾਂ, ਕਿੰਨਾ ਡਿਪਰੈਸ ਹੁੰਦੇ ਨੇ ਮਿੰਟਾਂ ਦੇ ਅੰਦਰ, ਚੀਜ਼ ਨਹੀਂ ਮਿਲੀ ਕਿੰਨਾ ਡਿਪਰੈਸ ਹੋ ਗਏ, ਨਸ਼ਿਆਂ ਦਾ ਸਹਾਰਾ ਲੈ ਲਿਆ, ਹੋਰ ਦੂਜੇ ਪਾਸੇ ਚਲੇ ਗਏ। ਕਿਉਂ ਚਲੇ ਗਏ? ਇਸ ਕਾਰਨ ਕਿਉਂਕਿ ਉਹਨਾਂ ਦੇ ਅੰਦਰ ਸਹਿਨ ਸ਼ਕਤੀ ਉਹ ਖਤਮ ਹੋ ਗਈ। ਦੁੱਖ ਨੂੰ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਰੋਗ ਬਣਾ ਲਿਆ, ਜਦ ਕਿ ਦੁੱਖ ਨੂੰ ਕੀ ਬਣਾਉਣਾ ਸੀ? ਦਾਰੂ ਬਣਾਉਣਾ ਸੀ। ਸਤਿਗੁਰੂ ਜੀ ਕਹਿੰਦੇ ਨੇ ਦੁੱਖ ਨੂੰ ਦਾਰੂ ਬਣਾ। ਦਾਰੂ ਦਾ ਮਤਲਬ ਹੈ ਵੀ ਦੁੱਖ ਦੇ ਅੰਦਰ ਆਪਣੇ ਆਪ ਨੂੰ ਇੰਨਾ ਪਰਪੱਕ ਕਰ ਲੈ ਕਿ ਉਸ ਦੁੱਖ ਦੀ ਘੜੀ ਦੇ ਵਿੱਚੋਂ ਤੂੰ ਐਨ ਬਿਲਕੁਲ ਸਿਖਰ ਦੇ ਨਾਲ ਸੋਹਣਾ ਹੋ ਕੇ ਨਿਕਲੇ, ਤੇ ਜਦੋਂ ਨਿਕਲੇ ਤੇਰੀ ਚਮਕ ਹੋਰ ਦੁੱਗਣੀ ਹੋ ਜਾਏ। ਤਾਂ ਹੀ ਸਤਿਗੁਰ ਕਹਿੰਦੇ ਨੇ ਦੁੱਖ ਦਾਰੂ ਸੁੱਖ ਰੋਗ ਭਇਆ। ਪਰ ਪਾਤਸ਼ਾਹ ਜੀ ਕਹਿੰਦੇ ਨੇ ਸੁੱਖ ਜਿਹੜਾ ਹੈ ਜਦੋਂ ਬੰਦੇ ਦੇ ਜੀਵਨ ਵਿੱਚ ਆਉਂਦਾ ਤੇ ਰੋਗ ਬੰਦਾ ਰੋਗੀ ਬਣ ਜਾਂਦਾ। ਸੁਖੀ ਬੰਦਾ ਉੱਠਣਾ ਥੋੜਾ ਚਾਹੁੰਦਾ ਅੰਮ੍ਰਿਤ ਵੇਲੇ, ਉਹ ਤੇ ਸੁੱਤਾ ਹੋਇਆ 10 ਵਜੇ ਤੱਕ, 12 ਵਜੇ ਤੱਕ, ਉਹਨੂੰ ਕੀ ਮਤਲਬ ਹੈ ਕਿਸੇ ਨਾਲ? ਉਹਨੂੰ ਪਤਾ ਹੈ ਵੀ ਦੁਨੀਆ ਦੇ ਸੁੱਖ ਨੇ, ਨੌਕਰਾਂ ਨੇ ਰੋਟੀ ਬਣਾ ਕੇ ਦੇ ਦੇਣੀ ਹੈ, ਕੋਈ ਕੰਮ ਥੋੜਾ ਉਹਨੇ ਕਰਨਾ ਹੈ। ਦਾਤਾ ਜੀ ਕਹਿੰਦੇ ਨੇ ਹੁਣ ਜਦੋਂ ਦੁੱਖ ਜੀਵਨ ਦੇ ਵਿੱਚ ਬੰਦਾ ਵਿਲਾਸੀਨਤਾ ਵੱਲ ਜਾਂਦਾ ਹੈ, ਫਿਰ ਕਿਤੇ ਨਾ ਕਿਤੇ ਇੱਕ ਸਮਾਂ ਐਸਾ ਆਉਂਦਾ ਹੈ। ਵੇਖੋ ਆਪਾਂ ਇਸ ਪਾਸੇ ਗਏ ਨਾ, ਜਦੋਂ ਆਪਾਂ ਆਪਣੇ ਜੀਵਨ ਨੂੰ ਵੇਖਦੇ ਹਾਂ, ਖਾਸ ਕਰਕੇ ਸ਼ਹਿਰੀ ਜੀਵਨ ਨੂੰ ਵੇਖਦੇ ਹਾਂ, ਘਰਾਂ ਦੇ ਅੰਦਰ ਅਸੀਂ ਮੇਡ ਰੱਖੇ ਹੋਏ, ਮੇਡ ਰੱਖੀਆਂ ਹੋਈਆਂ, ਇੰਨਾ ਕੁਝ ਕੀਤਾ। ਵਿਲਾਸੀਨਤਾ ਵਾਲੇ ਨਾ, ਸਵੇਰੇ ਮਰਜ਼ੀ ਨਾਲ ਘਰ ਦੇ ਕੰਮ ਨੂੰ ਹੱਥ ਨਹੀਂ ਲਾਣਾ, ਕੋਈ ਕੰਮ ਨਹੀਂ ਕਰਨਾ। ਫਿਰ ਇੱਕ ਸਮਾਂ ਐਸਾ ਆ ਜਾਂਦਾ ਹੈ, ਸਰੀਰ ਦੀ ਚਰਬੀ ਵੱਧ ਕੇ ਦੋ ਗੁਣਾ ਹੋ ਗਈ। ਹੁਣ ਡਾਕਟਰ ਕਹਿੰਦਾ ਭਾਈ ਸਵੇਰੇ ਉੱਠ ਕੇ ਕਸਰਤ ਕਰਿਆ ਕਰ, ਦੌੜਿਆ ਕਰ, ਭੱਜਿਆ ਕਰ, ਜਿਮ ਜਾਇਆ ਕਰ, ਵਰਕਆਊਟ ਕਰਿਆ ਕਰ। ਹੁਣ ਪਰੇਸ਼ਾਨ ਹੈ, ਹੁਣ ਡਾਕਟਰਾਂ ਕੋਲ ਵੀ ਜਾਂਦਾ ਹੈ। ਕਿਉਂ?
ਦੁੱਖ ਦਾਰੂ ਸੁਖ ਰੋਗ ਭਇਆ। ਵਿਲਾਸੀਨਤਾ ਸੀ ਨਾ। ਹੁਣ ਜਿਹਦੇ ਬੰਦੇ ਕੋਲੋਂ ਪੈਸਾ ਨਹੀਂ ਹੈ, ਤੁਸੀਂ ਦੇਖੋ ਜਿਹੜੇ ਕੰਮ ਕਰਨ ਵਾਲੇ ਨੇ, ਆਪਾਂ ਸੜਕ ਤੋਂ ਲੰਘਦੇ ਹਾਂ ਨਾ, ਰੋਡ ਤੋਂ, ਕਈ ਵਾਰੀ ਕਈਆਂ ਨੂੰ ਦੇਖਦੇ ਹਾਂ, ਉਹਨਾਂ ਦੇ ਬੱਚਿਆਂ ਦੇ ਤਨ ਤੇ ਆ ਇੰਨੀ ਠੰਡ ਹੈ, ਅਸੀਂ ਆਪਣੇ ਬੱਚਿਆਂ ਨੂੰ ਰਜਾਈਆਂ ਵਿੱਚ ਲੁਕੋ ਕੇ ਰੱਖਦੇ ਹਾਂ, ਤਾਂ ਵੀ ਉਹਨਾਂ ਦੀਆਂ ਨਲੀਆਂ ਵਗਦੀਆਂ ਰਹਿੰਦੀਆਂ ਨੇ, ਤਾਂ ਵੀ ਉਹ ਠੀਕ ਨਹੀਂ ਹੁੰਦੇਗੇ। ਉਹਨਾਂ ਦੇ ਬੱਚੇ ਸੜਕਾਂ ਤੇ ਪਏ ਵੀ ਚੰਗੇ ਭਲੇ ਹੁੰਦੇ ਨੇ। ਕਿਉਂ? ਢਾਲ ਲਿਆ ਉਹਨਾਂ ਨੇ ਦੁੱਖ ਨੂੰ ਰੋਗ ਨਹੀਂ ਬਣਾਇਆ। ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਅਸਲ ਵਿੱਚ ਦਾਤਾ ਜੀ ਇੱਥੇ ਸਾਨੂੰ ਸਮਝਾਉਣਾ ਹੀ ਇਹ ਚਾਹੁੰਦੇ ਨੇ। ਪਾਤਸ਼ਾਹ ਕਹਿੰਦੇ ਨੇ, ਭਾਈ ਪਰਮਾਤਮਾ ਕੁਦਰਤ ਵਿੱਚ ਵਸਦਾ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸਤਿਗੁਰ ਤੇਰਾ ਅੰਤ ਕੋਈ ਨਹੀਂ ਲੱਖ ਸਕਦਾ, ਤੂੰ ਕਿੰਨਾ ਬੇਅੰਤ ਹੈ। ਪਰ ਪਾਤਸ਼ਾਹ ਕਹਿੰਦੇ ਨੇ ਦੁੱਖ ਦਾਰੂ, ਸਤਿਗੁਰ ਜੀ ਦੁੱਖ ਦਾਰੂ ਏ। ਜਦੋਂ ਬੰਦਾ ਦੁੱਖ ਦੀ ਕੰਡੀਸ਼ਨ ਨੂੰ ਸਮਝ ਲੈਂਦਾ ਹੈ, ਫਿਰ ਉਹਦੇ ਵਿੱਚੋਂ ਨਿਖਰਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਦੁੱਖ ਦਾਰੂ ਏ, ਸੁੱਖ ਰੋਗ ਪਿਆ। ਪਰ ਜਦੋਂ ਸੁੱਖ ਆਂਦਾ ਹੈ ਉਦੋਂ ਵਿਲਾਸੀਨ ਹੁੰਦਾ ਹੈ, ਉਹ ਰੋਗੀ ਹੋ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਦੁੱਖ ਦਾਰੂ ਸੁੱਖ ਰੋਗ ਪਿਆ, ਜਾਂ ਸੁੱਖ ਤਾਮ ਨਾ ਹੋਈ। ਜਾਂ ਸੁੱਖ, ਇਹ ਸੁੱਖ ਜਿਹੜਾ ਦੂਜਾ ਹੈ, ਇਹ ਆਤਮਿਕ ਸੁੱਖ ਦੀ ਗੱਲ ਹੈ। ਇਹ ਤੇ ਸਤਿਗੁਰ ਕਹਿੰਦੇ ਨੇ ਜੇ ਤੈਨੂੰ ਅੰਦਰੋਂ ਸੁੱਖ ਮਿਲ ਜਾਏ, ਆਤਮਿਕ ਤੌਰ ਤੇ ਤੂੰ ਸੁਖੀ ਹੋ ਜਾਏ, ਜੇ ਤੈਨੂੰ ਰੱਬੀ ਗਿਆਨ ਦੀ ਸਮਝ ਆ ਜਾਏ ਆਪਣੇ ਅੰਦਰੋਂ, ਤੇਰਾ ਜੀਵਨ ਕੀ ਹੈ, ਕਿਵੇਂ ਜੀਣਾ ਹੈ, ਤੇ ਫਿਰ ਪਾਤਸ਼ਾਹ ਕਹਿੰਦੇ ਨੇ ਤਾਮ ਨਾ ਹੋਈ, ਫਿਰ ਤੈਨੂੰ ਦੁੱਖ ਨਹੀਂ ਹੋਏਗਾ, ਫਿਰ ਤੂੰ ਦੁਖੀ ਨਹੀਂ ਹੋਏਗਾ। ਤੂੰ ਕਰਤਾ ਕਰਨਾ, ਹੇ ਮੇਰੇ ਮਾਲਕ ਜੀ ਤੂੰ ਕਰਤਾ ਹੈ, ਕ੍ਰੀਏਟਰ ਹੈ, ਕਰਨਹਾਰ ਹੈ। ਮੇਰਾ ਮਾਲਕ ਪ੍ਰਮਾਤਮਾ ਰੱਬ ਜੀ ਜਿਹਨੇ ਕੁਦਰਤ ਸਾਜੀ ਉਹ ਕਰਨਹਾਰ ਹੈ, ਉਹਨੇ ਆਪਣੀ ਕੁਦਰਤ ਨੂੰ ਸਾਜਿਆ। ਤੂੰ ਕਰਤਾ ਕਰਨਾ ਮੈਂ ਨਾਹੀ, ਮੇਰੇ ਮਾਲਕ ਜੀ ਮੈਂ ਤੇਰੀ ਇਸ ਕੁਦਰਤ ਦੇ ਵਿੱਚ ਕੁਝ ਵੀ ਨਹੀਂ ਆ, ਮੈਂ ਨਾਹੀ, ਮੈਂ ਕੁਝ ਵੀ ਨਹੀਂ ਆ। ਜੇ ਮੈਂ ਆਖਾਂ ਵੀ ਮੈਂ ਕੁਝ ਹਾਂ, ਤੇ ਸਤਿਗੁਰੂ ਜੀ ਕਹਿੰਦੇ ਨੇ ਨਹੀਂ। ਹੁਣ ਏਡੀ ਵੱਡੀ ਕੁਦਰਤ ਦੇ ਅੰਦਰ ਬੰਦਾ ਕੀ ਹੈ? ਦੇਖੋ ਨਾ, ਜੇ ਆਪਾਂ ਬੜੀ ਪਿਆਰੀ ਗੱਲ ਕਿਸੇ ਅਦੀਬ ਨੇ ਲਿਖੀ ਹੈ, ਉਹ ਕਹਿੰਦਾ ਵੀ ਸੱਚ ਇਹ ਹੈ, ਕੋਈ ਮਨੁੱਖ ਨਾ ਆਪਣੇ ਆਪ ਨੂੰ ਕਹਿ ਰਿਹਾ ਸੀ ਵੀ ਮੈਂ ਬਹੁਤ ਵੱਡਾ, ਮੈਂ ਬਹੁਤ ਵੱਡਾ, ਦੇਖੋ ਮੇਰੇ ਜਿੰਨਾ ਸੰਸਾਰ ਤੇ ਧਨਾਢ ਕੋਈ ਨਹੀਂ, ਮੇਰੇ ਜਿੰਨਾ ਸੰਸਾਰ ਤੇ ਰੁਤਬੇ ਵਾਲਾ ਕੋਈ ਨਹੀਂ, ਮੇਰੇ ਅੱਗੇ ਫਲਾਣੇ ਲੋਕ ਝੁਕਦੇ ਨੇ, ਉਹ ਝੁਕਦੇ ਨੇ। ਕੋਲੋਂ ਬੜਾ ਸਿਆਣਾ ਮਨੁੱਖ ਖੜਾ ਸੀ, ਉਹ ਦੁਨੀਆ ਦਾ ਨਕਸ਼ਾ ਲੈ ਕੇ ਆ ਗਿਆ। ਕਹਿੰਦਾ ਭਾਈ ਦੱਸ, ਤੂੰ ਕਿਹੜੇ ਸ਼ਹਿਰ ਵਿੱਚ, ਕਿਹੜੇ ਦੇਸ਼ ਵਿੱਚ ਰਹਿੰਦਾ ਹੈ? ਉਹਨੇ ਉਂਗਲ ਕਰਕੇ ਆਖਿਆ ਮੈਂ ਇਸ ਦੇਸ਼ ਵਿੱਚ ਰਹਿੰਦਾ। ਉਹਨੇ ਆਖਿਆ ਇਸ ਦੇਸ਼ ਦੇ ਵਿੱਚ ਕਿਹੜੇ ਸ਼ਹਿਰ ਵਿੱਚ, ਕਿਹੜੇ ਸਟੇਟ ਵਿੱਚ ਰਹਿੰਦਾ ਹੈ? ਉਹਨੇ ਸਟੇਟ ਵੱਲ ਉਂਗਲ ਕਰ ਦਿੱਤੀ ਵੀ ਇਹ ਸਟੇਟ ਵਿੱਚ ਰਹਿੰਦਾ। ਉਹ ਕਹਿੰਦਾ ਤੇਰਾ ਸ਼ਹਿਰ ਕਿੱਥੇ ਹੈ? ਬੜੇ ਧਿਆਨ ਨਾਲ ਵੇਖਦਾ ਹੈ, ਉਸ ਸਟੇਟ ਦੇ ਵਿੱਚੋਂ, ਉਸ ਨਕਸ਼ੇ ਦੇ ਵਿੱਚੋਂ ਆਪਣਾ ਸ਼ਹਿਰ ਨਜ਼ਰ ਨਹੀਂ ਆਉਂਦਾ। ਕਹਿੰਦਾ ਤੈਨੂੰ ਸ਼ਹਿਰ ਨਜ਼ਰ ਨਹੀਂ ਆ ਰਿਹਾ, ਸ਼ਹਿਰ ਦੱਸ, ਤੇਰਾ ਇਸ ਸ਼ਹਿਰ ਦੇ ਅੰਦਰ ਘਰ ਕਿੱਥੇ ਹੈ, ਉਸ ਘਰ ਦੇ ਅੰਦਰ ਤੂੰ ਕਿੱਥੇ ਹੈ? ਜਦੋਂ ਤੂੰ ਆਪਣੇ ਆਪ ਨੂੰ ਵੇਖੇਂਗਾ ਤੂੰ ਕੁਝ ਵੀ ਨਹੀਂ ਹੈ, ਤੂੰ ਇੱਕ ਬਿੰਦੂ ਹੈ ਸਿਰਫ।
ਪੈਨ ਦੇ ਨਾਲ ਬਿੰਦੀ ਲਗਾਈਏ ਨਾ, ਤੂੰ ਇਸ ਤੇਰੀ ਇੰਨੀ ਪਾਇਆ ਹੈ ਸਿਰਫ ਸੰਸਾਰ ਦੇ ਅੰਦਰ, ਹੋਰ ਕੁਝ ਵੀ ਨਹੀਂ। ਦਾਤਾ ਜੀ ਕਹਿੰਦੇ ਨੇ ਤੂੰ ਕਰਤਾ ਕਰਨਾ ਮੈਂ ਨਾਹੀ, ਸਤਿਗੁਰ ਮੈਂ ਕੁਝ ਵੀ ਨਹੀਂ ਹਾਂ। ਜਾਂ ਹਉ ਕਰੀ, ਜੇ ਮੈਂ ਆਪਣੇ ਆਪ ਨੂੰ ਆਖਾਂ ਵੀ ਮੈਂ ਹਾਂ ਕੁਝ ਕਰਨ ਵਾਲਾ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਾਂ ਹਉ ਕਰੀ ਨਾ ਹੋਈ, ਮੇਰੇ ਕੀਤਿਆਂ ਕੀ ਹੋਣਾ ਹੈ? ਦੱਸੋ ਜੀ, ਕੋਈ ਹੋ ਸਕਦਾ ਹੈ? ਜੇ ਮੈਂ ਆਖਾਂ ਵੀ ਮੈਂ ਸੂਰਜ ਦਾ ਮੂੰਹ ਮੋੜ ਕੇ ਦੂਜੇ ਪਾਸੇ ਸੂਰਜ ਚੜ੍ਹਨੇ ਲਾ ਦਿਆਂ, ਹੋ ਸਕਦਾ ਹੈ? ਮੇਰੀ ਪਾਇਆ ਕੀ ਹੈ? ਮੈਨੂੰ ਕੁਦਰਤ ਦੇ ਅਨੁਸਾਰ ਜੀਣਾ ਪੈਂਦਾ ਹੈ, ਮੇਰਾ ਕੁਦਰਤ ਤੇ ਜ਼ੋਰ ਨਹੀਂ ਚੱਲਦਾ ਹੈਗਾ। ਮੈਂ ਕੁਦਰਤ ਦੇ ਵੱਸ, ਜੇ ਮੈਂ ਕੁਦਰਤ ਦੇ ਵੱਸ ਹਾਂ ਤੇ ਮੈਂ ਰੱਬ ਦੇ ਵੀ ਵੱਸ ਹਾਂ। ਮੈਂ ਕੁਦਰਤ ਨੂੰ ਆਪਣੇ ਢੰਗ ਨਾਲ ਤੇ ਨਹੀਂ ਨਾ ਚਲਾ ਸਕਦਾ। ਜੇ ਚਲਾ ਸਕਦਾ ਕੋਈ ਤੇ ਦੱਸੋ ਵੀ ਕੋਈ ਆਖੇ ਵੀ ਮੈਂ ਕੁਦਰਤ ਨੂੰ ਚਲਾ ਸਕਣਾ ਆਪਣੇ ਮਤਲਬ ਨਾਲ, ਨਹੀਂ ਚਲਾ ਸਕਦਾ। ਦਾਤਾ ਜੀ ਕਹਿੰਦੇ ਨੇ ਤੂੰ ਜੇ ਆਖੇ ਵੀ ਮੈਂ ਕੁਝ ਹਾਂ, ਜਾਂ ਹਉ ਕਰੀ, ਜੇ ਮੈਂ ਆਪਣੇ ਆਪ ਨੂੰ ਆਖਾਂ ਮੈਂ ਕੁਝ ਹਾਂ, ਤੇ ਸਤਿਗੁਰੂ ਕਹਿੰਦੇ ਨੇ ਨਾ ਹੋਈ, ਤੂੰ ਕੁਝ ਵੀ ਨਹੀਂ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਜਾਤ ਮਹਿ ਜੋਤ। ਜਾਤ ਕੀ ਹੈ? ਜਾਤ ਦਾ ਮਤਲਬ ਇੱਥੇ ਕਾਸਟ ਨਹੀਂ ਹੈ ਜਿਵੇਂ ਆਪਣੀਆਂ ਜਾਤਾਂ ਨੇ। ਜਾਤ ਦਾ ਮਤਲਬ ਹੈ ਇਹ ਸਮੁੱਚੀ ਕੁਦਰਤ ਰੱਬ ਦੀ ਜਾਤ ਹੈ, ਰੱਬ ਦੀ ਬਣਾਈ ਇੱਕ ਪਾਇਆ। ਜਾਤ ਮਤਲਬ ਤੁਸੀਂ ਜਦੋਂ ਕਿਸੇ ਬੰਦੇ ਨੂੰ ਪ੍ਰੈਜ਼ੈਂਟ ਕਰਦੇ ਹੋ, ਉਹਦਾ ਨਾਮ ਲੈਂਦੇ ਹੋ, ਉਹਦੀ ਜਾਤ ਲੈਂਦੇ ਹੋ। ਜਾਤ ਕਿਸੇ ਦੀ ਹਉਮੈ ਨੂੰ ਪ੍ਰੈਜ਼ੈਂਟ ਕਰਦੀ ਹੈ। ਕਦੇ ਵੀ ਕਿਸੇ ਵੀ ਜਗ੍ਹਾ ਤੇ ਤੁਸੀਂ ਦੇਖੋ, ਜਿਹੜੀਆਂ ਜਾਤਾਂ ਸਨ ਨਾ, ਉਹ ਹਉਮੈ ਨੂੰ ਪ੍ਰੈਜ਼ੈਂਟ ਕਰਦੀਆਂ ਹੁੰਦੀਆਂ ਸਨ ਵੀ ਆਹ ਬੰਦਾ ਫਲਾਣੀ ਜਾਤ ਦਾ ਹੈ। ਉਹ ਕਹਿੰਦਾ ਸੀ ਵੀ ਮੇਰੀ ਜਾਤ ਉੱਚੀ ਹੈ। ਉਹ ਆਪਣੇ ਨਾਮ ਨਾਲ ਫਿਰ ਜਾਤ ਨੂੰ ਲਿਖਣ ਲੱਗਿਆਂ, ਬੋਲਣ ਲੱਗਿਆਂ ਬੜਾ ਮਾਣ ਜਿਹਾ ਮਹਿਸੂਸ ਕਰਦਾ ਸੀ। ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਸਾਨੂੰ ਸਾਂਝੇ ਦੋ ਲਫ਼ਜ਼ ਦੇ ਦਿੱਤੇ। ਸਭ ਨੇ ਆਖਿਆ ਜਿਹੜੇ ਮੇਰੇ ਬੱਚੇ ਨੇ ਉਹ ਆਪਣੇ ਨਾਮ ਨਾਲ ਲਿਖਣਗੇ ਸਿੰਘ, ਜਿਹੜੀਆਂ ਮੇਰੀਆਂ ਬੱਚੀਆਂ ਨੇ ਉਹ ਆਪਣੇ ਨਾਮ ਨਾਲ ਲਿਖਣਗੀਆਂ ਕੌਰ। ਨਾਮ ਦੇ ਨਾਲ ਕੌਰ ਤੇ ਸਿੰਘ ਲਾ ਕੇ ਸਤਿਗੁਰ ਨੇ ਸਭ ਜਾਤਾਂ ਪਾਤਾਂ ਦੇ ਭੇਦ ਖਤਮ ਕਰ ਦਿੱਤੇ। ਪਰ ਮਾਫ ਕਰਨਾ, ਅਸੀਂ ਅਜੇ ਵੀ ਉੱਥੇ ਖੜੇ ਹਾਂ, ਨਹੀਂ ਨਿਕਲਣਾ ਚਾਹੁੰਦੇ। ਕਿਉਂ ਨਹੀਂ ਨਿਕਲਣਾ ਚਾਹੁੰਦੇ? ਕਿਉਂਕਿ ਹਉਮੈ ਹੈ ਨਾ ਇਹਨਾਂ ਚੀਜ਼ਾਂ ਨਾਲ। ਹੁਣ ਜੇ ਹਉਮੈ ਨੂੰ ਛੱਡਾਂਗੇ ਤੇ ਸਾਨੂੰ ਇੰਜ ਲੱਗਦਾ ਵੀ ਅਸੀਂ ਰਹਿ ਹੀ ਕੁਝ ਨਹੀਂ ਗਏ। ਦਾਤਾ ਜੀ ਕਹਿੰਦੇ ਨੇ ਅਸਲ ਵਿੱਚ ਤੂੰ ਹੈ ਹੀ ਕੁਝ ਨਹੀਂ। ਜਿੱਦਣ ਮੈਂ ਇਹ ਸਮਝ ਲਵਾਂਗਾ ਮੈਂ ਕੁਝ ਨਹੀਂ ਹਾਂ, ਸੱਚ ਜਾਣੇ ਉਦਣ ਮੈਂ ਸਭ ਤੋਂ ਜ਼ਿਆਦਾ ਸੁਖੀ ਹੋਵਾਂਗਾ। ਜਿੱਦਣ ਮੈਂ ਸਮਝਾਂਗਾ ਮੈਂ ਕੁਝ ਹਾਂ, ਬੰਦਾ ਦੁਖੀ ਕਿਉਂ ਹੈ ਸੰਸਾਰ ਦੇ ਅੰਦਰ? ਮੇਰੇ ਘਰ ਦੇ ਅੰਦਰ ਬੜੀ ਸੋਹਣੀ ਰੋਟੀ ਪੱਕਦੀ ਪਈ ਹੈ, ਦੋ ਵੇਲੇ ਦੀ ਖਾ ਰਹੇ ਹਾਂ, ਬੱਚੇ ਰਾਜੀ ਨੇ, ਸਭ ਚੀਜ਼ਾਂ ਬੜੀਆਂ ਸਿਸਟਮ ਨਾਲ ਚੱਲ ਰਹੀਆਂ ਨੇ। ਪਰ ਕੀ ਦੇਖਿਆ, ਮੇਰੇ ਆਪਣੇ ਭਰਾ ਨੇ, ਉਹਨੇ ਮੇਰੇ ਨਾਲ ਰਹਿਣ ਵਾਲਾ, ਮੇਰੇ ਘਰ ਦੇ ਨਾਲ ਉਹਦਾ ਘਰ, ਮੇਰੇ ਵਰਗਾ ਘਰ, ਉਹਨੇ ਸਵੇਰੇ ਮੈਂ ਉੱਠਿਆ ਤੇ ਉਹਦੇ ਘਰ ਦੇ ਬਾਹਰ ਇੱਕ ਬੜੀ ਵੱਡੀ ਕਾਰ ਖੜੀ, ਮਰਸੀਡੀਜ਼ ਖੜੀ ਹੋਈ ਬਾਹਰ। ਮੈਂ ਵੇਖ ਕੇ ਬੜਾ ਹੈਰਾਨ ਹੋਇਆ, ਕਮਾਲ ਹੈ, ਇਹਦੇ ਕੋਲੋਂ ਕਿੱਥੋਂ ਆ ਗਈ?
ਹੈਂ, ਇਹਦੇ ਕੋਲੋਂ ਪ੍ਰਾਪਰਟੀ ਤੇ ਸਾਡੀ ਕੁਝ ਨਹੀਂ ਹੈ, ਇਹ ਕਿੱਥੋਂ ਲੈ ਕੇ? ਹੁਣ ਧਿਆਨ ਦੇਣਾ, ਖੜੀ ਉਹਦੇ ਘਰ ਵਿੱਚ ਹੈ, ਨੀਂਦ ਮੈਨੂੰ ਨਹੀਂ ਆ ਰਹੀ। ਇਹ ਹੈ ਹਉਮੈ। ਜੇ ਮੈਂ ਇਹ ਸੋਚਾਂ ਆਪਣੇ ਆਪ ਨੂੰ ਮਾਰਿਆ ਹੋਵੇ ਤੇ ਮੈਂ ਭਰਾ ਨੂੰ ਆਖਾਂ ਵੀ ਵਾਹ ਮੇਰੇ ਭਰਾਵਾ, ਮਾਲਕ ਦਾ ਬੜਾ ਸ਼ੁਕਰ ਹੈ ਤੇਰੇ ਤੇ, ਤੂੰ ਇੰਨਾ ਕੁਝ ਲੈ ਆਇਆ। ਦਾਤਾ ਜੀ ਕਹਿੰਦੇ ਨੇ ਅੰਦਰ ਦੀ ਹਉਮੈ ਜਿਹੜੀ ਹੈ ਨਾ, ਉਹ ਬੰਦੇ ਨੂੰ ਟਿਕਣ ਨਹੀਂ ਦੇ ਰਹੀ। ਦਾਤਾ ਜੀ ਉਹਨੂੰ ਕਹਿੰਦੇ ਨੇ, ਸਤਿਗੁਰ ਕਹਿੰਦੇ ਨੇ ਜਾਤ ਮਹਿ ਜੋਤ। ਸਾਹਿਬ ਕਹਿੰਦੇ ਨੇ ਜਿੰਨੀ ਜਾਤ ਹੈ, ਕੁਦਰਤ ਜਿੰਨੀ ਹੈ, ਇਹਦੇ ਅੰਦਰ ਸਾਰੀ ਦੇ ਅੰਦਰ ਰੱਬ ਦੀ ਜੋਤ ਹੈ, ਉਹਦੀ ਜੋਤ ਹੈ, ਉਹਦੀ ਜੋਤ ਤੋਂ ਬਿਨਾਂ ਕੁਝ ਵੀ ਨਹੀਂ। ਆਪਾਂ ਜਿੰਨੇ ਚੱਲ ਰਹੇ ਹਾਂ, ਕਰਮ ਕਰ ਰਹੇ ਹਾਂ, ਰੱਬ ਜੀ ਨੇ ਸਾਨੂੰ ਜਿਹੜੀ ਮਾਈਂਡ ਦਿੱਤਾ ਨਾ, ਜਿਹਨੂੰ ਆਪਾਂ ਮਸਤਿਸ਼ਕ ਕਹਿ ਦਿੰਦੇ ਹਿੰਦੀ ਵਿੱਚ, ਦਿਮਾਗ ਕਹਿੰਦੇ ਹਾਂ ਪੰਜਾਬੀ ਵਿੱਚ, ਇਹ ਜਿਹੜਾ ਦਿੱਤਾ ਰੱਬ ਨੇ, ਸਾਰੀ ਖੇਡ ਇਹਦੀ ਹੈ। ਅੰਦਰ ਜਿਹੜੀ ਚੀਜ਼ ਸਾਡੇ ਅੰਦਰ ਵਰਤ ਰਹੀ ਹੈ, ਉਹ ਰੱਬ ਦੀ ਜੋਤ ਹੈ। ਉਹ ਮੇਰੇ ਹੱਥ ਵਿੱਚ ਨਹੀਂ ਹੈ, ਨਾ ਤੁਹਾਡੇ ਹੱਥ ਵਿੱਚ ਹੈ, ਕਿਸੇ ਬੰਦੇ ਦੀ ਕਿਸੇ ਦੇ ਹੱਥ ਵਿੱਚ ਨਹੀਂ ਹੈ। ਉਹ ਕਰਤੇ ਦੇ ਆਪਣੇ ਹੁਕਮ ਵਿੱਚ ਹੈ। ਉਹਨੇ ਮੇਰੇ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਦਾਤਾ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਇਸ ਸਰੀਰ ਵਿੱਚੋਂ, ਮੇਰੇ ਸਤਿਗੁਰ ਕਹਿੰਦੇ ਨੇ, ਮੇਰੇ ਮਾਲਕ, ਜਦੋਂ ਤੂੰ ਆਪਣੀ ਜੋਤ ਨੂੰ ਖਿੱਚ ਲੈਣਾ, ਕਿਸੇ ਦੇ ਅੰਦਰ ਤਾਕਤ ਹੈ ਜੀ, ਕੋਈ ਕਿੰਨਾ ਵੀ ਤਾਕਤਵਰ ਹੋਵੇ, ਰੱਬ ਜਦੋਂ ਜੋਤ ਖਿੱਚਦਾ ਹੈ ਕਿਸੇ ਦੇ ਅੰਦਰੋਂ, ਤੇ ਕੀ ਉਹ ਰੱਬ ਦੇ ਨਾਲ ਲੜਾਈ ਕਰੇ ਵੀ ਨਹੀਂ, ਮੈਂ ਤੈਨੂੰ ਲਿਜਾਣ ਨਹੀਂ ਦੇਣਾ? ਸਤਿਗੁਰ ਕਹਿੰਦੇ ਨੇ ਨਹੀਂ। ਬਾਣੀ ਦਾ ਇੱਕ ਬਚਨ ਬੜਾ ਪਿਆਰਾ ਹੈ। ਸਾਹਿਬ ਜੀ ਕਹਿੰਦੇ ਨੇ ਸਰੀਰ ਖੜਾ ਹੈ, ਜੀਵਾਤਮਾ ਖੜੀ, ਦੋਨੋਂ ਖੜੇ ਹੋਏ ਨੇ, ਦੋਨੋਂ ਆਪਸ ਵਿੱਚ ਸਵਾਲ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਧਨ ਕਹੈ ਤੂੰ ਵਸ ਮੈਂ ਨਾਲੇ। ਧਨ ਦਾ ਮਤਲਬ ਹੁੰਦਾ ਹੈ ਪਤੀ। ਧਨ ਦਾ ਮਤਲਬ ਸਤਿਗੁਰ ਨੇ ਬਾਣੀ ਅੰਦਰ ਦੋ ਕਰੈਕਟਰ ਦਿੱਤੇ ਨੇ। ਸਤਿਗੁਰ ਕਹਿੰਦੇ ਨੇ ਧਨ ਕਹੈ ਤੂੰ ਵਸ ਮੈਂ ਨਾਲੇ। ਜਿਹੜੀ ਸਰੀਰ ਹੈ ਨਾ, ਇਹ ਆਤਮਾ ਨਾਲ ਸਵਾਲ ਕਰ ਰਿਹਾ। ਕੀ ਕਹਿੰਦਾ ਹੈ? ਤੂੰ ਮੇਰੇ ਵਸ ਵਿੱਚ ਹੈ। ਸਰੀਰ ਦੇ ਅੰਦਰ ਹੈ ਨਾ, ਸਰੀਰ ਕੀ ਕਹਿ ਰਿਹਾ? ਤੂੰ ਮੇਰੇ ਵਸ ਵਿੱਚ ਹੈ। ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰਿਅ ਸੁਖਵਾਸੀ ਬਾਲ ਗੋਪਾਲੇ। ਹੁਣ ਧਨ ਜੀਵਾਤਮਾ ਨੂੰ ਕੀ ਕਹਿ ਰਹੇ? ਕਹਿੰਦੇ ਤੂੰ ਮੇਰੇ ਨਾਲ ਹੈ, ਪ੍ਰਿਅ ਸੁਖਵਾਸੀ ਬਾਲ ਗੋਪਾਲੇ, ਆਪਾਂ ਦੋਨੋਂ ਇਕੱਠੇ ਵਸ ਕੇ ਸੁਖੀ ਵਸਨੇ ਆ। ਪ੍ਰਿਅ ਸੁਖਵਾਸੀ ਬਾਲ ਗੋਪਾਲੇ, ਤੁਝੈ ਬਿਨਾ ਹਉ ਕਿਤ ਹੀ ਨਾ ਲੇਖੈ। ਜੀਵਾਤਮਾ ਨੂੰ ਸਰੀਰ ਕੀ ਕਹਿੰਦਾ? ਤੇਰੇ ਤੋਂ ਬਿਨਾ ਮੇਰੀ ਕੋਈ ਮਾਇਆ ਨਹੀਂ, ਤੇਰੇ ਕਰਕੇ ਮੇਰਾ ਵਜੂਦ ਹੈ, ਤੁਝੈ ਬਿਨਾ ਹਉ ਕਿਤ ਹੀ ਨਾ ਲੇਖੈ। ਤੇ ਅੱਗੋਂ ਕੀ ਕਹਿੰਦਾ? ਵਚਨ ਦੇ ਮੈਨੂੰ, ਮੈਨੂੰ ਇੱਕ ਵਚਨ ਦੇ, ਛੋਡ ਨਾ ਜਾਸਾਂ, ਮੈਨੂੰ ਛੱਡ ਕੇ ਨਾ ਜਾਈਂ ਤੂੰ ਕਦੇ। ਆਤਮਾ ਨੂੰ ਸਰੀਰ ਕੀ ਕਹਿੰਦਾ? ਮੈਨੂੰ ਤੂੰ ਕਦੇ ਛੱਡ ਕੇ ਨਾ ਜਾਈਂ। ਪਰ ਅੱਗਾ ਆਤਮਾ ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਇਸ ਸਰੀਰ ਨੂੰ ਕਿ ਮੇਰੇ ਭਰਾਤਾ, ਮੇਰੇ ਵੀਰ, ਮੇਰੇ ਪਤੀ, ਮੇਰੇ ਜੋ ਵੀ ਤੁਸੀਂ ਇੱਕ ਇੱਕ ਸੰਬੋਧਨ ਵਿੱਚ ਲੈ ਲਓ, ਤੂੰ ਮੇਰੀ ਗੱਲ ਸੁਣ ਕਿ ਮੇਰੇ ਆਪਣੇ ਹੱਥ ਵਿੱਚ ਕੁਝ ਨਹੀਂ। ਪਾਤਸ਼ਾਹ ਜੀ ਦੇ ਬਚਨ ਨੇ, ਸਾਹਿਬ ਕਹਿੰਦੇ ਨੇ ਪ੍ਰਿਅ ਸੁਖਵਾਸੀ ਬਾਲ ਗੋਪਾਲੇ, ਤੁਝੈ ਬਿਨਾ ਹਉ ਕਿਤ ਹੀ ਨਾ ਲੇਖੈ, ਵਚਨ ਦੇ ਛੋਡ ਨਾ ਜਾਸਾ ਹੇ, ਪਿਰ ਕਹਿਆ ਹਉ ਹੁਕਮੀ ਬੰਦਾ।
ਜੀਵਾਤਮਾ ਕਹਿੰਦੀ ਮੈਂ ਤੇ ਹੁਕਮ ਦਾ ਬੰਦਾ, ਮੈਂ ਹੁਕਮ ਵਿੱਚ ਬੱਝਾ ਆ, ਮੇਰੇ ਉੱਤੇ ਤੇਰਾ ਹੁਕਮ ਨਹੀਂ ਚੱਲਦਾ, ਮੇਰੇ ਉੱਤੇ ਕਿਸੇ ਹੋਰ ਦਾ ਹੁਕਮ ਚੱਲਦਾ ਹੈ। ਆਪਾਂ ਲੱਖ ਕਹੀ ਜਾਈਏ ਵੀ ਮੇਰੇ ਕੋਲ ਬੜੀ ਸਮਰੱਥਾ, ਸਤਿਗੁਰ ਕਹਿੰਦੇ ਨੇ, ਪਾਤਸ਼ਾਹ ਜੀ ਦੇ ਬਾਣੀ ਦਾ ਬਚਨ ਹੈ ਨਾ, ਸਾਹਿਬ ਕਹਿੰਦੇ ਨੇ ਸਰੀਰ ਦਾ ਹੁਕਮ ਅੰਦਰ ਦੀ ਆਤਮਾ ਤੇ ਹੀ ਨਹੀਂ ਚੱਲਦਾ ਹੈਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਤੁਸੀਂ ਕਈ ਵਾਰੀ ਪੜ੍ਹਿਆ। ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਸਰੀਰ ਬੰਦਾ ਨਾਲ ਲੈ ਕੇ ਆਇਆ ਸੀ ਸੋ ਵੀ ਸੰਗ ਨਾ ਹੋਈ। ਦਾਤਾ ਜੀ ਕਹਿੰਦੇ ਨੇ ਉਹ ਵੀ ਨਾਲ ਨਹੀਂ ਹੁੰਦਾ। ਫਿਰ ਮਾਣ ਕਿਸ ਚੀਜ਼ ਦਾ? ਸਤਿਗੁਰੂ ਜੀ ਕਹਿੰਦੇ ਨੇ ਅੱਗੋਂ ਜੀਵਾਤਮਾ ਨੂੰ ਇਹ ਸਰੀਰ ਨੇ ਜਦੋਂ ਗੱਲ ਆਖੀ, ਇਹ ਕਹਿੰਦੀ ਨਹੀਂ, ਫਿਰ ਕਹਿਆ ਹੂੰ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ। ਉਹ ਰੱਬ ਬੜਾ ਵੱਡਾ ਹੈ, ਉਹ ਬੜਾ ਵੱਡਾ, ਬੜਾ ਸਮਰੱਥ ਹੈ। ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ, ਉਹਨੂੰ ਕਿਸੇ ਦੀ ਕਾਨ ਨਹੀਂ, ਕਿਸੇ ਦੀ ਪਰਵਾਹ ਨਹੀਂ ਜੇ ਕਰਦਾ। ਕੋਈ ਕਿੰਨਾ ਵੱਡਾ ਹੋਵੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਧਿਆਨ ਦੇਣਾ, ਕਿੰਨੇ ਕਿੰਨੇ ਵੱਡੇ ਲੋਕ, ਮਾਈਕਲ ਜੈਕਸਨ ਵਰਗਿਆਂ ਨੇ, ਜਿਨ੍ਹਾਂ ਆਪਣੇ ਨਾਲ ਨਾਲ ਕਿੰਨੇ ਕਿੰਨੇ ਡਾਕਟਰਾਂ ਦੀ ਇੱਕ ਟੀਮ ਰੱਖੀ ਹੁੰਦੀ ਸੀ, ਪਤਾ ਕੀ ਕਹਿੰਦਾ ਸੀ? ਮੈਂ 150 ਸਾਲ ਤੱਕ ਨਹੀਂ ਮਰਦਾ ਇਸ ਸੰਸਾਰ ਤੋਂ, ਖਿਨ ਵੀ ਨਹੀਂ ਲੱਗਾ। ਡਾਕਟਰਾਂ ਦੀ ਟੀਮ ਬਸ ਸਰੀਰ ਨੂੰ ਨੱਪਦੀ ਰਹਿ ਗਈ ਵੀ ਕਿਸੇ ਤਰ੍ਹਾਂ ਸਾਹ ਮੁੜ ਕੇ ਆ ਜਾਣ, ਨਹੀਂ ਆਏ। ਦਾਤਾ ਜੀ ਕਹਿੰਦੇ ਨੇ ਤੁਝੈ ਬਿਨਾ ਹੋ ਕਿਤ ਹੀ ਨਾ ਲੇਖੈ, ਵਚਨ ਦੇ ਛੋੜ ਨਾ ਜਾਸਾ ਹੈ, ਫਿਰ ਕਹਿਆ ਹੋ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ। ਦਾਤਾ ਜੀ ਕਹਿੰਦੇ ਨੇ ਵੱਡਾ ਵੱਡਾ ਮਾਲਕ ਏ, ਜਦੋਂ ਉਹ ਬੁਲਾਉਂਦਾ ਹੈ ਨਾ, ਉਹ ਜੀਵਾਤਮਾ ਕਹਿੰਦੀ ਉਦੋਂ ਮੈਨੂੰ ਜਾਣਾ ਹੀ ਪੈਣਾ ਹੈ, ਕਿਉਂਕਿ ਮੇਰੇ ਹੱਥ ਵਿੱਚ ਨਹੀਂ ਹੈ। ਪਾਤਸ਼ਾਹ ਜੀ ਗੱਲ ਕਰ ਰਹੇ ਨੇ, ਸਤਿਗੁਰ ਕਹਿੰਦੇ ਨੇ ਜਾਤ ਮੈਂ ਜੋਤ, ਸਾਰੇ ਬ੍ਰਹਿਮੰਡ ਦੇ ਅੰਦਰ ਜਿੰਨਾ ਕੁਝ ਨਜ਼ਰ ਆ ਰਿਹਾ ਇਹਦੇ ਅੰਦਰ ਜੋਤ ਰੱਬ ਦੀ ਹੈ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਤੇ ਜੋਤ ਦੇ ਅੰਦਰੋਂ ਹੀ ਉਹਨੂੰ ਜਾਣਿਆ ਜਾ ਸਕਦਾ ਹੈ। ਧਿਆਨ ਦੇਣਾ, ਜਿੰਨੀ ਦੇਰ ਤੱਕ ਅੰਦਰ ਜੋਤ ਹੈ ਨਾ, ਉਨੀ ਦੇਰ ਤੱਕ ਉਹਨੂੰ ਜਾਣਿਆ ਜਾ ਸਕਦਾ ਹੈ, ਕਿਉਂਕਿ ਸਰੀਰ ਅੰਦਰ ਕਰਮ ਕਰ ਰਿਹਾ, ਹਰਕਤ ਕਰ ਰਿਹਾ। ਸਤਿਗੁਰ ਕਹਿੰਦੇ ਨੇ ਅਕਲ ਕਲਾ ਭਰਪੂਰ ਰਹਿਆ, ਉਹ ਪਰਮਾਤਮਾ ਬੜਾ ਬੇਅੰਤ ਹੈ, ਬੜਾ ਡੂੰਘਾ ਹੈ, ਬੜਾ ਉੱਚਾ ਹੈ। ਸਤਿਗੁਰ ਕਹਿੰਦੇ ਨੇ ਸਾਰਿਆਂ ਦੇ ਅੰਦਰ ਵਸਦਾ ਹੈ। ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ, ਹੇ ਮੇਰੇ ਮਾਲਕ ਦੀ ਸਦਾ ਹਾਜ਼ਰ ਨਾਜ਼ਰ ਹੈ। ਸਿਫਤ ਸਵਾਲਿਓ, ਤੇਰੀ ਸਿਫਤ ਹੇ ਮੇਰੇ ਮਾਲਕ ਜੀ, ਸਵਾਲਿਓ ਦਾ ਮਤਲਬ ਹੁੰਦਾ ਹੈ ਕਿ ਸੋਹਣੀ ਹੈ, ਸੁੰਦਰ ਹੈ। ਤੇਰੀ ਸਿਫਤ ਸਲਾਹ ਬੜੀ ਸੁੰਦਰ ਹੈ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ, ਜਿਨੇ ਤੇਰੀ ਸਿਫਤ ਕਰ ਲਈ, ਤੇਰੀ ਵਡਿਆਈ ਕਰ ਲਈ, ਸੋ ਪਾਰ ਪਿਆ, ਉਹ ਪਾਰ ਹੋ ਗਿਆ, ਉਹਨੂੰ ਸਮਝ ਆ ਗਈ ਜੀਵਨ ਦੀ। ਜਿੰਨੇ ਤੇਰੇ ਗੁਣ ਗਾ ਲਏ ਨਾ, ਗੁਣ ਗਾਣ ਦਾ ਮਤਲਬ ਸਿਰਫ ਉਹ ਨਹੀਂ ਜਿਵੇਂ ਅਸੀਂ ਅੱਖਰ ਪੜ੍ਹਦੇ ਹਾਂ। ਸਾਡੇ ਅੱਖਰ ਜਿਹੜੇ ਸਿਰਫ ਨੇ ਨਾ, ਉਹ ਜ਼ੁਬਾਨ ਦਾ ਰਟਨ ਬਣ ਗਏ ਨੇ, ਉਹ ਮਾਈਂਡ ਤੱਕ ਜਾਂਦੇ ਹੀ ਨਹੀਂ। ਜਪਜੀ ਸਾਹਿਬ ਪੜ੍ਹਿਆ, ਪੜ੍ਹਦਿਆਂ ਨੂੰ ਕਿੰਨੇ ਸਾਲ ਹੋ ਗਏ ਨੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਪੜ੍ਹ ਰਹੇ ਹਾਂ, ਪਤਾ ਹੀ ਨਹੀਂ ਪੜ੍ਹ ਰਹੇ ਹਾਂ ਤੇ ਕੀ ਪੜ੍ਹ ਰਹੇ ਹਾਂ। ਦਾਤਾ ਜੀ ਕਹਿੰਦੇ ਨੇ ਜਦੋਂ ਉਹ ਅੱਖਰ ਅੰਦਰ ਟਿਕ ਜਾਣਗੇ, ਉਹ ਸਿਫਤ ਸਵਾਲਿਓ ਸੁੰਦਰ ਹੋ ਜਾਏਗੀ। ਦਾਤਾ ਜੀ ਕਹਿੰਦੇ ਨੇ ਸੋ ਪਾਰ ਪਿਆ, ਫਿਰ ਇਹ ਸਿਫਤ ਤੈਨੂੰ ਪਾਰ ਲੈ ਜਾਏਗੀ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਨਾਨਕ ਜੀ ਆਖ ਕਿ ਜਿਹੜੀਆਂ ਕਰਤੇ ਦੀਆਂ, ਰੱਬ ਦੀਆਂ ਬਾਤਾਂ ਨੇ ਨਾ, ਸਤਿਗੁਰ ਕਹਿੰਦੇ ਨੇ ਉਹਨਾਂ ਬਾਤਾਂ ਨੂੰ ਕਰ।
ਹੋਰ ਸੰਸਾਰ ਦੇ ਅੰਦਰ ਜਿੰਨਾ ਕੁਝ ਤੂੰ ਕਰ ਰਿਹਾ ਹੈ, ਉਹ ਸਿਰਫ ਪੇਟ ਤੱਕ ਸੀਮਤ ਹੈ। ਜਿਹੜੀਆਂ ਕਰਤੇ ਕੀਆਂ ਬਾਤਾਂ ਨੇ, ਇਹ ਤੇਰੀ ਪਾਰ ਹੋਣ ਦੀ ਜੁਗਤੀ ਹੈ। ਪੇਟ ਤੱਕ ਦੀਆਂ ਚੀਜ਼ਾਂ ਸਿਰਫ ਸੰਸਾਰ ਤੱਕ, ਪੇਟ ਤੱਕ, ਸਰੀਰ ਤੱਕ ਰਹਿ ਜਾਣੀਆਂ ਨੇ। ਦਾਤਾ ਜੀ ਕਹਿੰਦੇ ਨੇ ਜੇ ਪਾਰ ਹੋਣਾ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਨਾਨਕ ਜੀ ਕਰਤੇ ਦੀਆਂ ਸਿਫਤਾਂ ਕਰ, ਕਰਤੇ ਦੀਆਂ ਬਾਤਾਂ ਕਰ, ਜੋ ਕਿਛ ਕਰਨਾ ਸੋ ਕਰ ਰਿਹਾ। ਤੇ ਕਰਤਾ ਜੋ ਕੁਝ ਉਹਨੇ ਕੀਤਾ ਹੈ, ਉਹ ਆਪਣੀ ਮਰਜ਼ੀ ਨਾਲ ਕਰਦਾ, ਉਹਦੇ ਤੇ ਕਿਸੇ ਦਾ ਹੁਕਮ ਨਹੀਂ ਚੱਲਦਾ, ਉਹਦੇ ਤੇ ਕਿਸੇ ਦੀ ਰਜ਼ਾ ਨਹੀਂ ਚੱਲਦੀ ਵੀ ਨਹੀਂ ਰੱਬ ਜੀ ਤੂੰ ਇੰਜ ਨਹੀਂ ਇੰਜ ਕਰ, ਤੂੰ ਇੰਜ ਨਹੀਂ ਇੰਜ ਕਰ। ਹਾਂ, ਸਾਹਿਬ ਜੀ ਕਹਿੰਦੇ ਨੇ ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਜੇ ਉਹਨੂੰ ਪਿਆਰ ਨਾਲ ਮਨਾ ਲਈਏ ਨਾ, ਉਹਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦਈਏ, ਜਦੋਂ ਮਨ ਗਰਜ ਤੋਂ ਉੱਪਰ ਉੱਠ ਜਾਂਦਾ ਹੈ, ਆਪਣੇ ਆਪ ਨੂੰ ਉਹਦੇ ਚਰਨਾਂ ਵਿੱਚ ਸਮਰਪਿਤ ਕਰ ਦਿੰਦਾ ਹੈ, ਫਿਰ ਉਹਦਾ ਰੂਪ ਹੋ ਜਾਂਦਾ ਹੈ। ਫਿਰ ਉਹਨੂੰ ਸਤਿਗੁਰੂ ਜੀ ਕਹਿੰਦੇ ਨੇ ਮੇਰੇ ਮਾਲਕ ਜੀ, ਉਹ ਜਿਹੜਾ ਭਗਤ ਹੈ, ਸੇਵਕ ਹੈ, ਜਨ ਹੈ, ਉਹ ਤੇਰਾ ਰੂਪ ਹੋ ਕੇ ਤੇਰੇ ਵਿੱਚ ਇੱਕ ਮੇਕ ਹੋ ਗਿਆ। ਫਿਰ ਉਹ ਜੋ ਤੈਨੂੰ ਕਹਿੰਦਾ ਹੈ, ਤੂੰ ਉਹਦੇ ਕਹੇ ਨੂੰ ਵੀ ਮੋੜਦਾ ਨਹੀਂ। ਪਰ ਧਿਆਨ ਦੇਣਾ, ਉਸ ਅਵਸਥਾ ਤੱਕ ਪਹੁੰਚਣ ਵਾਲੇ ਦੀਆਂ ਸਾਰੀਆਂ ਵਿਚਾਰਾਂ ਖਤਮ ਹੋ ਜਾਂਦੀਆਂ ਨੇ। ਵਿਚਾਰ ਕਰਕੇ ਉਹ ਸ਼ੂਨਿਆ ਹੋ ਜਾਂਦਾ ਹੈ, ਸਿਰਫ ਰੱਬ ਦਾ ਰੂਪ ਹੋ ਜਾਂਦਾ ਹੈ, ਉਹ ਕਰਤੇ ਦੇ ਹੁਕਮ ਵਿੱਚ ਜਿੰਦਾ ਹੈ। ਸਤਿਗੁਰੂ ਜੀ ਮਿਹਰਮਤ ਕਰਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਾਵਨ ਪਹਿਲੇ ਸ਼ਲੋਕ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚ ਬਖਸ਼ਣ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸਤਿਗੁਰ ਤੂੰ ਬੇਅੰਤ ਹੈ, ਤੇਰਾ ਅੰਤ ਨਹੀਂ ਕੋਈ ਪਾ ਸਕਦਾ। ਇਹ ਦੁੱਖ ਸੁੱਖ ਵੀ ਤੇਰੀ ਖੇਡ ਹੈ, ਤੇਰਾ ਵਰਤਣਾ ਸੰਸਾਰ ਦੇ ਅੰਦਰ ਤੇਰੀ ਖੇਡ ਹੈ। ਪਰ ਜੋ ਜੀਵਨ ਦੇ ਅੰਦਰ ਜ਼ੀਰੋ ਹੋ ਕੇ ਤੇਰੇ ਨਾਲ ਜੁੜ ਜਾਂਦਾ ਹੈ, ਆਪਣੀ ਸੁਰਤ ਨੂੰ ਤੇਰੇ ਸ਼ਬਦ ਵਿੱਚ ਇੱਕਮਿਕ ਕਰ ਲੈਂਦਾ ਹੈ, ਉਹ ਫਿਰ ਮੇਰੇ ਮਾਲਕ ਜੀ ਸਦਾ ਤੇਰੀਆਂ ਬਾਤਾਂ ਨੂੰ ਆਪਣੇ ਜੀਵਨ ਵਿੱਚ ਧਿਆਉਂਦਾ ਹੈ, ਚੇਤੇ ਕਰਦਾ ਹੈ, ਯਾਦ ਕਰਦਾ ਹੈ, ਉਹਨਾਂ ਵਿੱਚ ਜੀਵਨ ਜੀਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਤੀਜਾ।